ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਸਤਪੁਰਖ ਸ੍ਰੀ ਗੁਰੂ ਰਵਿਦਾਸ ਮਹਾਰਾਜ ਉਹਨਾਂ ਦੇ ਮੰਦਿਰ ਵਿੱਚ ਖੜੋਤੇ ਹਾਂ। ਕਹੈ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਉਹਨਾਂ ਮਹਾਨ ਸਤਿਗੁਰਾਂ ਦੀ ਯਾਦ ਵਿੱਚ ਢਿਲਵਾਂ ਦੇ ਵਿੱਚ ਉਹਨਾਂ ਦਾ ਇਹ ਪਾਵਨ ਸਥਾਨ ਬਣਿਆ ਹੋਇਆ ਹੈ ਔਰ ਉਸ ਜਗ੍ਹਾ ਦੇ ਉੱਤੇ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਹਰਸਿਮਰਨ ਸਿੰਘ ਘੁੰਮਣ ਹਲਕਾ ਇੰਚਾਰਜ ਭੁਲੱਥ ਔਰ ਉਹਨਾਂ ਦੀ ਰਹਿਨਮਾਈ ਹੇਠ ਨਗਰ ਪੰਚਾਇਤ ਢਿਲਵਾਂ ਦੇ ਬਹੁਤ ਸਤਿਕਾਰਯੋਗ ਸਾਡੇ ਵੀਰ ਬਲਜੀਤ ਸਿੰਘ ਢਿੱਲੋਂ ਕੌਂਸਲਰ ਨੇ ਔਰ ਨਾਲ ਹੀ ਸਾਡੇ ਬੜੇ ਸਤਿਕਾਰਯੋਗ ਸਾਰੇ ਸੱਜਣ ਜੋ ਤੁਹਾਨੂੰ ਦਿਸ ਰਹੇ ਹੈ, ਸਾਰੇ ਹੀ ਸਤਿਕਾਰਯੋਗ ਹੈ, ਉਹ ਆਏ ਹੈ। ਤੋ ਅੱਜ ਇਸ ਪਾਵਨ ਸਥਾਨ ਦਾ ਜਿਹੜਾ ਗਵਰਨਮੈਂਟ ਵੱਲੋਂ, ਸਰਕਾਰ ਵੱਲੋਂ, ਹਲਕਾ ਇੰਚਾਰਜ ਘੁੰਮਣ ਸਾਹਿਬ ਵੱਲੋਂ ਜਿਹੜੇ ਇੱਥੇ ਪੈਸੇ ਦਿੱਤੇ ਗਏ ਸੀ ਕਿ ਇੱਥੇ ਲਾਇਆ ਜਾਵੇ, ਕਿਉਂਕਿ ਬਹੁਤ ਖਸਤਾ ਹਾਲਤ ਸੀ। ਕਰੀਬ 5 ਕੁ ਲੱਖ ਦੀ ਜਿਹੜੀ ਗ੍ਰਾਂਟ ਉਹਨਾਂ ਨੇ ਭੇਜੀ ਸੀ ਤੇ ਅੱਜ ਉਸ ਦਾ ਕੰਮ ਜਿਹੜਾ ਉਹਦੀ ਸ਼ੁਰੂਆਤ ਹੋਣ ਜਾ ਰਹੀ ਹੈ। ਔਰ ਅਸੀਂ ਸਾਰੇ ਨਗਰ ਪੰਚਾਇਤ ਢਿਲਵਾਂ, ਤਮਾਮ ਢਿਲਵਾਂ ਦੇ ਸਾਰੇ ਵਸਨੀਕ ਔਰ ਸਾਰੇ ਹੀ ਸਤਿਕਾਰਯੋਗ ਸੱਜਣ ਜਿਹੜੇ ਹੈ ਉਹ ਪੁਰਜੋਰ ਸ਼ਬਦਾਂ ਦੇ ਵਿੱਚ ਅਸੀਂ ਸਤਿਕਾਰ ਕਰਦੇ ਹਾਂ ਘੁੰਮਣ ਸਾਹਿਬ ਹੋਰਾਂ ਦਾ ਕਿ ਉਹ ਸਾਡੇ ਨਗਰ ਨੂੰ ਬਹੁਤ ਵੱਡੀ ਤਰਜੀਹ ਦੇ ਰਹੇ ਹੈ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਡਿਮਾਂਡਾਂ ਉਹਨਾਂ ਨੂੰ ਅਸੀਂ ਦੱਸ ਵੀ ਚੁੱਕੇ ਹਾਂ। ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿਆਂ ਕਿ ਦੋ ਤਿੰਨ ਸਾਡੀਆਂ ਇੱਥੇ ਮੇਨ ਸਮੱਸਿਆਵਾਂ, ਇੱਕ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਹੈ ਕਿਉਂਕਿ ਸੀਵਰੇਜ ਨਹੀਂ ਚੱਲਦਾ, ਔਰ ਨੰਬਰ 2 ਦੇ ਉੱਤੇ ਜਿਹੜਾ ਹਸਪੀਟਲ ਹੈ ਉਹਦੇ ਵਿੱਚ ਡਾਕਟਰ ਨਹੀਂ, 24 ਘੰਟੇ ਵਾਸਤੇ ਕੋਈ ਡਾਕਟਰ ਸਿਲੈਕਟ ਕੀਤਾ ਜਾਵੇ। ਔਰ ਵੱਡੀਆਂ ਸਮੱਸਿਆਵਾਂ ਦੇ ਨਾਲ ਇਹ ਨਗਰ ਢਿਲਵਾਂ ਸਾਡਾ ਜੂਝ ਰਿਹਾ ਹੈ, ਜਿਵੇਂ ਰੇਲਵੇ ਫਾਟਕ ਹੈ, ਕਰੀਬ ਸਾਨੂੰ ਸਾਰਿਆਂ ਨੂੰ ਬੰਦ ਹੀ ਮਿਲਿਆ ਦਿਖਦਾ ਹੈ। ਤੋ ਲੋਕ ਇਹਨੂੰ ਕਹਿਣ ਲੱਗ ਪਏ ਆ ਕਿ ਕੋਟਕਪੂਰੇ ਵਾਲਾ ਇਹ ਫਾਟਕ ਹੈ, ਬੰਦ ਹੀ ਅਕਸਰ ਰਹਿੰਦਾ ਹੈ। ਔਰ ਇਸ ਤੋਂ ਇਲਾਵਾ ਲੜਕੀਆਂ ਦਾ ਸਕੂਲ ਜਿਹੜਾ ਹੈ ਉਹ +2 ਤੱਕ ਕੀਤਾ ਜਾਵੇ ਹੋ ਸਕੇ, ਕਿਉਂਕਿ ਸਾਨੂੰ ਆਸ ਹੈ ਕਿ ਉਹਨਾਂ ਦੇ ਵਿੱਚ ਜਜ਼ਬਾ ਹੈ ਘੁੰਮਣ ਸਾਹਿਬ ਹੋਰਾਂ ਦੇ ਵਿੱਚ ਹਲਕੇ ਦੇ ਕੰਮ ਕਰਾਉਣ ਦਾ, ਕਿ ਉਹ ਢਿਲਵਾਂ ਦੇ ਵਿੱਚ ਕਾਲਜ ਬਣਾ ਦੇਣ। ਇਹ ਦੋ ਤਿੰਨ ਮੰਗਾਂ ਸਾਡੀਆਂ ਹੈਗੀਆਂ ਔਰ ਇਹਨਾਂ ਨੂੰ ਛੇਤੀ ਤੋਂ ਛੇਤੀ ਜਿਹੜਾ ਉਹ ਪੂਰਾ ਕੀਤਾ ਜਾਵੇ। ਔਰ ਅਸੀਂ ਆਸ ਕਰਦੇ ਹਾਂ ਔਰ ਖੁਸ਼ੀਆਂ ਦਾ ਇਜ਼ਹਾਰ ਅਸੀਂ ਸਾਰੇ ਨਗਰ ਨਿਵਾਸੀ ਕਰਾਂਗੇ ਜਦੋਂ ਇਹਨਾਂ ਡਿਮਾਂਡਾਂ ਦੇ ਵਿੱਚੋਂ ਕੋਈ ਡਿਮਾਂਡ ਜਿਹੜੀ ਹੈ ਉਹ ਨੇਪਰੇ ਚੜ੍ਹੇਗੀ। ਪਰ ਢਿਲਵਾਂ ਦਾ ਵਿਕਾਸ ਜਿਹੜਾ ਪੂਰੇ ਜ਼ੋਰਾਂ ਤੇ ਹੁਣ ਵੀ ਚੱਲ ਰਿਹਾ, ਸਾਰੇ ਰਸਤੇ ਬਣ ਰਹੇ ਹੈ ਔਰ ਕੋਈ ਵੀ ਜਿੱਥੇ ਅਧੂਰਾ ਕੰਮ ਦਿਸਦਾ ਹੈ, ਇਹ ਸਤਿਕਾਰਯੋਗ ਸਾਡੇ ਸਾਰੇ ਵੀਰ ਸਾਬਕਾ ਕੌਂਸਲਰ ਅਟਵਾਲ ਜੀ ਔਰ ਸਾਡੇ ਢਿੱਲੋਂ ਸਾਹਿਬ ਬਲਜੀਤ ਸਿੰਘ ਹੋਰੀ ਔਰ ਇਹਨਾਂ ਦੇ ਨਾਲ ਤਮਾਮ ਲੱਖੀ ਜੀ, ਹਰਨੇਕ ਸਿੰਘ ਜੀ, ਭਾਜੀ ਸਵਰਨ ਸਿੰਘ ਹੋਰੀ, ਸਾਡੇ ਲੱਡੂ ਜੀ ਪ੍ਰਧਾਨ, ਸਾਡੇ ਵੱਡੇ ਭਾਜੀ ਖੜੋਤੇ ਹੈ। ਤੋ ਇਸੇ ਤਰ੍ਹਾਂ ਬਹੁਤ ਸਤਿਕਾਰਯੋਗ ਕਰਮਜੀਤ ਸਿੰਘ ਹੋਰੀ, ਇਹ ਵੀਰ ਪਿੰਦਰ ਔਰ ਸਾਰੇ ਸਾਡੇ ਵੱਡੇ ਭਾਜੀ ਲਹਿੰਬੀ ਜੀ, ਸਾਰੇ ਸਤਿਕਾਰਯੋਗ ਸੱਜਣ ਇੱਥੇ ਆਏ ਹੈ। ਤੋ ਅਸੀਂ ਸਾਰਾ ਨਗਰ ਜਿਹੜਾ ਹੈ ਅੱਜ ਦੇ ਇਸ ਮਹਾਨ ਕਾਰਜ ਉੱਤੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਹਾਂ ਕਿ ਬਾਬਾ ਜੀ ਦਾ ਜਿਹੜਾ ਸੁੰਦਰ ਦ੍ਰਿਸ਼ ਬਣੇ, ਇੱਥੇ ਗੁੰਮਟ ਬਣਨ ਔਰ ਇੱਥੇ ਵਧੀਆ ਤਰ੍ਹਾਂ ਹਰ ਤਰ੍ਹਾਂ ਗੁਰੂ ਘਰ ਦਾ ਰੌਣਕ, ਕਿਉਂਕਿ ਫਰਵਰੀ ਦੇ ਵਿੱਚ ਉਹਨਾਂ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਔਰ ਉਸ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਕੰਮ ਨੇਪਰੇ ਚਾੜਿਆ ਜਾਵੇ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਬਲਜੀਤ ਸਿੰਘ ਹੋਰਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ ਹੈ, ਕਈ ਵੀਰ ਨਹੀਂ ਆ ਸਕੇ, ਤੋ ਇਹ ਬਹੁਤ ਬੜੀ ਬਾਖੂਬੀ ਦੇ ਨਾਲ ਨਗਰ ਢਿੱਲਵਾਂ ਦੇ ਜਿਹੜੇ ਕੰਮ ਹੈ ਉਹ ਆਪਣੇ ਸਾਰੇ ਵੀਰਾਂ ਨੂੰ ਨਾਲ ਲੈ ਕੇ ਕਰਦੇ ਹੈ। ਤੋ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।